ਇੰਨੇ ਕੱਪੜੇ ਨੇ ਘਰ ਦੇ ਹਰ ਮੈਂਬਰ ਕੋਲ, ਇੰਨੀਆਂ ਗੱਡੀਆਂ ਘਰਾਂ 'ਚ ਖੜੀਆਂ ਨੇ, ਲੋਕੀ ਫੇਰ ਅਸ਼ਾਂਤ ਹੋ ਗਏ ਨੇ, ਬੇਚੈਨੀ ਇੰਨੀ ਵੱਧ ਗਈ ਹੈ। ਕਹਿਣ ਦਾ ਮਤਲਬ ਇਹ ਤਰੱਕੀ ਦਾ ਕਿਹੜਾ ਮਾਡਲ ਹੈ, ਸਾਨੂੰ ਕਿਹਨੇ ਦਿੱਤਾ? ਇਹ ਦਿੱਤਾ ਸਾਨੂੰ ਕਾਰਪੋਰੇਟ ਘਰਾਣਿਆਂ ਨੇ। ਕਾਰਪੋਰੇਟ ਘਰਾਣਿਆਂ ਨੇ ਸਾਡਾ ਮਾਈਂਡ ਇਸ ਤਰੀਕੇ ਨਾਲ ਵਾਸ਼ ਕੀਤਾ, ਟੈਲੀਵਿਜ਼ਨ ਦੇ ਉੱਤੇ ਪ੍ਰੋਗਰਾਮ ਦੇ ਦੇ ਕੇ, ਐਡਾਂ ਦੇ ਦੇ ਕੇ ਸਾਡੇ ਘਰਾਂ 'ਚ ਉਹ ਚੀਜ਼ਾਂ ਖੜੀਆਂ ਹੋ ਗਈਆਂ। ਸਾਡੇ ਘਰਾਂ ਦੇ ਵਿੱਚ ਸਾਨੂੰ ਅੱਜ ਵੀ ਸਕੂਟਰ ਦੀ ਹੀ ਲੋੜ ਹੈ। ਮੰਨ ਲਓ ਜੇ ਕਿਸੇ ਨੂੰ ਸਕੂਟਰ ਦੀ ਹੀ ਲੋੜ ਹੈ, ਉਹਨੂੰ ਇਸ ਤਰੀਕੇ ਨਾਲ ਉਕਸਾਇਆ, ਉਹਦੇ ਉੱਤੇ ਇੰਨਾ ਪ੍ਰੈਸ਼ਰ ਬਣਾਇਆ ਕਿ ਉਹ ਬੰਦਾ ਕਾਰ ਲੈ ਕੇ ਆ ਗਿਆ, ਘਰ ਦੇ ਵਿੱਚ ਖੜੀ ਆ, ਕਾਰ ਦੀ ਲੋੜ ਨਹੀਂ ਆ, ਕਾਰ ਵੈਸੇ ਹੀ ਖੜੀ ਰਹਿੰਦੀ ਆ ਘਰ ਦੇ ਵਿੱਚ, ਉਹਦੀ ਬੈਟਰੀ ਤੱਕ ਡਾਊਨ ਹੋ ਜਾਂਦੀ ਆ ਖੜੀ ਖੜੀ ਦੀ।
ਹੂੰ ਹੂੰ
ਹੂੰ ਤੇ ਉਹ ਕਹਿਣ ਦਾ ਮਤਲਬ ਅਸੀਂ ਇਹ ਚੀਜ਼ਾਂ ਕਿਉਂ ਇਕੱਠੀਆਂ ਕੀਤੀਆਂ ਯਾਰ?
ਹੂੰ
ਹੂੰ ਇੱਕ ਰਹਿਣ ਵਾਸਤੇ ਬੰਗਾਲ ਦੀ ਮੁੱਖ ਮੰਤਰੀ ਦੋ ਕਮਰਿਆਂ ਦੇ ਅਪਾਰਟਮੈਂਟ 'ਚ ਰਹਿੰਦੀ ਹੈ, ਮੁੱਖ ਮੰਤਰੀ ਆ ਉਹ, ਛੋਟੀ ਮੋਟੀ ਚੀਜ਼ ਨਹੀਂ ਹੈ।
ਹੂੰ ਹੂੰ
ਹੂੰ ਪਰ ਸਾਨੂੰ ਹਰ ਬੰਦੇ ਨੂੰ ਅੱਠ ਬੈਡਰੂਮਾਂ ਦਾ, ਦਸ ਕਮਰਿਆਂ ਦਾ ਮਕਾਨ ਚਾਹੀਦਾ। ਹੂੰ
ਤੇ ਜਿੰਨਾ ਵੱਡਾ ਮਕਾਨ ਹੋਏਗਾ, ਇਹ ਦੇਖ ਲਓ ਵੀ ਕਾਰਬਨ ਐਮਿਸ਼ਨ ਉਨੀ ਵਧੇਗੀ।
ਹਾਂ, ਉਹ ਨਹੀਂ ਵਧੀ ਜਾਣੀ ਆ। ਉਹਨਾਂ ਸੀਮੈਂਟ ਸੀ,
ਕੰਕਰੀਟ ਵਿੱਚ ਪੈਣਾ, ਸੀਮੈਂਟ ਪੈਣਾ, ਤੇ ਉਸ ਤੋਂ ਇਲਾਵਾ ਸਰੀਆ ਹੋਣਾ, ਕਾਰਬਨ ਐਮਿਸ਼ਨ ਹੋਈ ਜਾਣੀ ਹੈ।
ਹੁਣ ਦੇਖੋ ਸੀਮੈਂਟ ਹੀ ਹੈ, ਜਦੋਂ ਸੀਮੈਂਟ ਹੀ ਬਣਦਾ, ਹਾਰਡ ਪ੍ਰੈਸ ਨਾ ਬਣੇ ਜਾਂ ਕੋਲਡ ਪ੍ਰੈਸ ਨਾ ਬਣੇ, ਜੋ ਦੋ ਵੀ ਉਹਦੀਆਂ ਪ੍ਰੋਸੈਸ ਦੋ ਹੀ ਹੁੰਦੀਆਂ।
ਹੂੰ
ਤੇ ਉਹ ਕਹਿਣ ਦਾ ਮਤਲਬ ਉਹ 'ਚ ਐਨਰਜੀ ਕਿੰਨੀ ਕੰਜ਼ਿਊਮ ਹੁੰਦੀ ਹੈ, ਉਹ 'ਚ ਕੋਲਾ ਕਿੰਨਾ ਕੰਜ਼ਿਊਮ ਹੁੰਦਾ।
ਹੂੰ
ਤੇ ਉਹ ਕਹਿਣ ਦਾ ਮਤਲਬ ਕਿ ਕੁੱਲ ਮਿਲਾ ਕੇ ਇਹੀ ਇੱਕ ਐਸਾ ਰਸਤਾ ਬਣਾ ਲਿਆ। ਹੁਣ ਇੱਥੇ ਉਹ ਹਾਲਾਤ ਬਣ ਗਏ ਪੰਜਾਬ ਦੇ ਵਿੱਚ, ਪਰਿਵਾਰ ਰਹਿੰਦਾ ਅਮਰੀਕਾ 'ਚ, ਕੋਈ ਕੈਨੇਡਾ 'ਚ ਰਹਿੰਦਾ, ਇੱਥੇ ਬੜੇ ਬੜੇ ਫਾਰਮ ਹਾਊਸ ਬਣਾ ਕੇ ਰੱਖੇ ਹੋਏ ਆ।
ਹੂੰ
ਹੂੰ ਫਾਰਮ ਹਾਊਸਾਂ ਦੇ ਵਿੱਚ ਰੱਖਣ ਵਾਸਤੇ ਨੌਕਰ ਨਹੀਂ ਮਿਲਦੇ ਉਹਨਾਂ ਨੂੰ, ਹੂੰ ਚੂਹੇ ਭੱਜੇ ਫਿਰਦੇ ਆ।
ਹੂੰ
ਹੂੰ ਪਰ ਅਸੀਂ ਸਟੇਟਸ ਰੱਖਣਾ ਆਪਣਾ। ਕਹਿਣ ਦਾ ਮਤਲਬ ਅਸੀਂ ਇੱਕ ਗਲਤ ਤਰ੍ਹਾਂ ਦਾ ਲਾਈਫ ਸਟਾਈਲ ਸਾਡੇ ਅੰਦਰ ਪੈਦਾ ਕਰ ਦਿੱਤਾ ਗਿਆ। ਕਾਰਪੋ ਕਾਰਪੋਰੇਟ ਘਰਾਣਿਆਂ ਨੇ ਆਪਣੇ ਪ੍ਰੋਡਕਟ ਵੇਚਣੇ ਆ, ਉਹਨਾਂ ਨੇ ਆਪਣੇ ਸੀਮਟ ਵੇਚਣੇ ਆ, ਉਹਨਾਂ ਨੇ ਆਪਣੇ ਸਰੀਏ ਵੇਚਣੇ ਆ।
ਤੁਸੀਂ ਫਾਰਮ ਹਾਊਸ ਦੀ ਗੱਲ ਕਰਦੇ ਹੋ, ਫਾਰਮ ਹਾਊਸ ਪੰਜਾਬ ਦੇ ਵਿੱਚ ਕੀ ਲੋਕਾਂ ਨੇ ਹਿਮਾਚਲ ਦੇ ਵਿੱਚ ਬਣਾ ਲਏ ਆ, ਤੇ ਫਿਰ ਹੁਣ ਫਾਰਮ ਹਾਊਸ ਵੀ ਸਾਰਾ ਕੁਝ ਨਾਲ ਹੀ ਗਿਆ।
ਤੇ ਫਿਰ ਕਹਿਣ ਦਾ ਮਤਲਬ ਇਹ ਹੈ ਵੀ ਵਿਨਾਸ਼ ਕਾਲੇ ਵਿਪਰੀਤ ਬੁੱਧੀ ਇਹਨੂੰ ਤੇ ਕਹਿੰਦੇ ਆ ਨਾ।
ਹੂੰ
ਅਸੀਂ ਯਾਰ ਕਿਹਦੇ ਨਾਲ ਹੋੜ ਲਾਈ ਹੋਈ ਹੈ, ਤੁਸੀਂ ਕੀ ਬਣਨਾ ਚਾਹੁੰਦੇ ਹੋ?
ਹੂੰ ਚਲੋ ਫਾਰਮ ਹਾਊਸ ਉਸ ਹਿਸਾਬ ਨਾਲ ਹਿਮਾਚਲ 'ਚ ਪੰਜਾਬੀ ਨਹੀਂ ਬਣਾ ਸਕਦੇ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੇ ਲੀਜ਼ ਤੇ ਲਏ ਹੋਏ ਆ ਜਾਂ ਹਿਮਾਚਲ ਵਾਲਿਆਂ ਨੇ ਕੁਛ ਨਾ ਕੁਛ ਬਣਾਇਆ ਆਇਆ, ਬਹੁਤ ਕੁਛ ਉਹਨਾਂ ਨੇ ਟੂਰਿਸਟ ਪਲੇਸਿਸ ਬੜੀਆਂ ਬਣਾ ਲਈਆਂ।
ਹੂੰ ਮਤਲਬ ਇੱਕ ਦੇਖੋ ਗੱਲ ਗੱਲ ਅਹਿਮ ਦੀ ਹੋ ਜਾਂਦੀ, ਅਹਿਮ ਦੀ ਗੱਲ ਹੋ ਜਾਂਦੀ ਹੈ ਨਾ ਕਿ ਜਿਹਦੇ ਕੋਲ ਜਿੱਡਾ ਬੜਾ ਮਕਾਨ ਓਡਾ ਬੜਾ ਅਹਿਮ, ਹੂੰ ਜਿਹਦੇ ਕੋਲ ਜਿੱਡੀ ਬੜੀ ਗੱਡੀ ਓਡਾ ਬੜਾ ਅਹਿਮ।
ਹੂੰ ਹੂੰ ਹੂੰ
ਪਰ ਇਹ ਚੀਜ਼ਾਂ ਕਿਤੇ ਨਾ ਕਿਤੇ ਜਾ ਕੇ ਕਾਰਬਨ ਐਮਿਸ਼ਨ ਨਾਲ ਜੁੜਦੀਆਂ ਨੇ। ਅਸੀਂ ਤਾਂ ਆਪਣੇ ਵਾਸਤੇ ਬਹੁਤ ਸਹੂਲਤਾਂ ਪੈਦਾ ਕਰ ਲਈਆਂ, ਹੂੰ ਬਹੁਤ ਸਹੂਲਤਾਂ ਪੈਦਾ ਕਰ ਲਈਆਂ, ਪਰ ਉਹ ਸਹੂਲਤਾਂ ਪੈਦਾ ਕਰਦੇ ਕਰਦੇ ਅਸੀਂ ਕੁਦਰਤ ਦਾ ਬੇੜਾ ਗਰਕ ਕਰ ਦਿੱਤਾ।
ਹੂੰ
ਹੂੰ ਜਦੋਂ ਲਿਓ ਟਾਲਸਟਾਏ ਨੇ, ਉਹ ਦੁਨੀਆ ਦਾ ਸਭ ਇੱਕ ਬਹੁਤ ਮਸ਼ਹੂਰ ਨਾਵਲ ਆ ਮੋਇਆਂ ਦੀ ਜਾਗ ਕਰਕੇ, ਪੰਜਾਬੀ ਛਪਿਆ, ਕੀ ਕਹਿੰਦੇ ਹੁੰਦੇ ਰੀਸਰੈਕਸ਼ਨ ਕਰਕੇ, ਤੇ ਉਹ ਰੀਸਰੈਕਸ਼ਨ ਜਦੋਂ ਲਿਖਿਆ, ਉਹਦੀ ਪਹਿਲੀ ਲਾਈਨ ਦੇ ਵਿੱਚ, ਪਹਿਲੇ ਪੈਰੇ 'ਚ ਹੀ ਉਹਨੇ ਲਿਖਿਆ ਸੀ ਵੀ ਇੱਕ ਨਾ ਮਕਾਨ ਬਣ ਰਿਹਾ ਸੀ, ਇਹਦਾ ਮਤਲਬ ਕੁਦਰਤ ਦੀ ਇਨਸਾਨ ਦੇ ਹੱਥੋਂ ਬਰਬਾਦੀ ਹੋ ਰਹੀ ਸੀ।
ਹੂੰ ਹੂੰ ਹੂੰ
ਉਹ ਦੇਖੋ ਕਿੱਡਾ ਬੜਾ ਵਿਜ਼ਨਰੀ ਸੀ। ਅੱਜ ਤੋਂ ਕਰੀਬ ਡੇਢ ਸੌ ਸਾਲ ਪਹਿਲਾਂ, ਦੋ ਸੌ ਸਾਲ ਪਹਿਲਾਂ, ਪੌਣੇ ਦੋ ਸੌ ਸਾਲ ਪਹਿਲਾਂ ਉਸ ਬੰਦੇ ਨੇ ਇਹ ਵਿਜ਼ਨ ਕਰ ਲਿਆ ਕਿ ਕੁਦਰਤ ਦੀ ਬਰਬਾਦੀ ਇਨਸਾਨ ਕੋਲੋਂ ਹੋਣੀ ਹੈ।
ਵੀ ਵੀ ਘਰ ਬਣਨੇ ਸ਼ੁਰੂ।
ਘਰ ਬਣਨੇ ਸ਼ੁਰੂ ਹੋ ਗਏ। ਫੋਕੀ ਸਾਨ, ਉਹ ਘਰ ਨਹੀਂ ਬਣ ਰਿਹਾ, ਕੋਈ ਮਹਿਲ ਬਣ ਰਿਹਾ ਸੀ ਬੜਾ ਵੀ ਕਿਸੇ ਅਮੀਰ ਆਦਮੀ ਵਾਸਤੇ। ਇਹਨਾਂ ਅਮੀਰਾਂ ਨੇ, ਪੈਸੇ ਵਾਲਿਆਂ ਨੇ ਦੁਨੀਆ ਦਾ ਬੇੜਾ ਗਰਕ ਕਰਨਾ।
ਇੱਕ ਇੱਕ ਇਹ ਵੀ ਗੱਲ ਦੱਸੋ ਵੀ ਜਿਵੇਂ ਉੱਥੇ ਹੋਟਲਸ ਹਿਮਾਚਲ ਦੇ ਵਿੱਚ ਬੜੇ ਬਣੇ ਨੇ, ਦੇਖਦੇ ਹਾਂ ਵੀ ਹੋਟਲਸ ਕੀ ਵਿਲਾਸ ਹੀ ਬਣ ਗਏ ਹੁਣ ਤਾਂ ਕਾਫੀ।
ਹੂੰ ਹੂੰ ਹੂੰ
ਤੁਸੀਂ, ਮੈਂ ਹੁਣ ਚਲੋ ਉਸ ਐਪ ਦਾ ਨਾਂ ਲਊਂਗਾ ਤੇ ਐਪ ਵਾਲੇ ਐਵੇਂ ਸਾਡੀ ਵੀਡੀਓ ਦੇ ਨਾਲ ਕੁਛ ਕਰਨ ਲੱਗ ਜਾਣ।
ਹੂੰ
ਤੇ ਗੱਲ ਹੈ ਵਾ ਵੀ ਤੁਸੀਂ ਉੱਥੇ ਪੂਰਾ ਦਾ ਪੂਰਾ ਵਿਲਾ ਵੀ ਬੁੱਕ ਕਰ ਸਕਦੇ ਹੋ, ਘਰ ਵੀ ਬੁੱਕ ਕਰ ਸਕਦੇ ਹੋ, ਹੋਟਲ ਵੀ ਬੁੱਕ ਕਰ ਸਕਦੇ ਹੋ। ਇੰਨਾ ਕੁਛ ਉੱਥੇ ਬਣ ਗਿਆ, ਪਰ ਸੋਚਣ ਲਈ ਗੱਲ ਆ, ਬਣਿਆ ਕਿੱਥੇ ਹੈ? ਉਹ ਜ਼ਮੀਨ ਤੇ ਪਹਿਲਾਂ ਹੈ ਕੀ ਸੀ? ਦਰਖਤ ਸੀ। ਵੀ ਆਪਾਂ ਜਿਹੜਾ ਅਸਲ ਦੇ ਵਿੱਚ ਪਾਣੀ ਨੂੰ ਰਾਹ ਦੇਣਾ ਸੀ, ਕਈਆਂ ਨੇ ਤਾਂ ਪਾਣੀ ਦੇ ਰਾਹ ਤੇ ਹੀ ਇੰਨੇ ਹੋਟਲ ਬਣਾਏ ਹੋਏ ਨੇ।
ਦੇਖੋ, ਬਰਬਾਦੀ ਨੂੰ ਵੀ ਇਹਨਾਂ ਨੇ ਵਪਾਰ ਬਣਾ ਲਿਆ।
ਹੂੰ
ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਤੁਸੀਂ ਕਸ਼ਮੀਰ ਜਾਓ, ਇਸ ਤੋਂ ਪਹਿਲਾਂ ਕਿ ਗੁਲਮਾਰਗ, ਕਿਹੜੇ ਪਹਿਲਗਾਮ, ਜੋ ਵੀ ਉਹ ਚੀਜ਼ਾਂ ਹੈਗੀਆਂ ਨੇ, ਉੱਥੇ ਬਰਫਾਂ ਪੈਣੀਆਂ ਬੰਦ ਹੋ ਜਾਣ, ਤੁਸੀਂ ਜਾ ਕੇ ਇੱਕ ਵਾਰੀ ਬਰਫਾਂ ਦੇਖ ਲਓ।
ਹੂੰ ਹੂੰ
ਪਹਾੜਾਂ ਦੇ ਵਿੱਚ ਜਾ ਕੇ ਇਸ ਤੋਂ ਪਹਿਲਾਂ ਕਿ ਗਲੇਸ਼ੀਅਰ ਪਿਘਲ ਜਾਣ, ਗਲੇਸ਼ੀਅਰਾਂ ਨੂੰ ਦੇਖ ਲਓ। ਯਾਨੀ ਕਿ ਕਹਿਣ ਦਾ ਮਤਲਬ ਇਹ ਹੋ ਗਿਆ ਕਿ ਆਪਦਾ ਹੈ ਜੋ, ਉਹਨੂੰ ਅਵਸਰ 'ਚ ਬਦਲ ਦਿੱਤਾ ਕਾਰਪੋਰੇਟ ਘਰਾਣਿਆਂ ਨੇ, ਔਰ ਉਹ ਅਵਸਰ 'ਚ ਬਦਲ ਕੇ ਹੋਰ ਬਰਬਾਦੀ ਕੁਦਰਤ ਦੀ ਹੋ ਰਹੀ ਆ।
ਹੂੰ ਹੂੰ
ਇਹਨੂੰ ਬੋਲਦੇ ਬੋਲਦੇ ਪਏ ਆ ਆਪਦਾ ਟੂਰਿਜ਼ਮ।
ਆਪ ਦਾ ਟੂਰਿਜ਼ਮ।
ਆਪਦਾ ਟੂਰਿਜ਼ਮ ਮਤਲਬ ਇੱਕ ਮੁਸੀਬਤ ਦਾ ਟੂਰਿਜ਼ਮ, ਕਿ ਮੁਸੀਬਤ ਨੂੰ ਵੀ ਤੁਸੀਂ ਬਿਜ਼ਨਸ ਓਪਰਚੁਨਿਟੀ 'ਚ ਕਨਵਰਟ ਕਰ ਲਿਆ। ਯਾਰ ਲੱਖ ਲਾਹਨਤ ਆ। ਹੂੰ ਉਹ ਕਹਿਣ ਦਾ ਮਤਲਬ ਇਹ ਹੈ ਕਿ ਜੇ ਕੁਦਰਤ ਮਰਦੀ ਪਈ ਹੈ, ਕੁਦਰਤ ਨੂੰ ਤੁਸੀਂ ਮਾਰ ਹੀ ਰਹੇ ਹੋ, ਕੁਦਰਤ ਦੀ ਤੁਸੀਂ ਜੜ, ਤੁਸੀਂ ਉਹਦਾ ਗਲਾ ਘੁੱਟ ਰਹੇ ਹੋ, ਔਰ ਤੁਸੀਂ ਕੁਦਰਤ ਮਰਦੀ ਹੋਈ ਨੂੰ ਆਪਣੇ ਕੈਮਰੇ 'ਚ ਕੈਦ ਕਰੋ ਜਾ ਕੇ, ਦੇਖੋ ਕੁਦਰਤ ਮਰ ਰਹੀ ਹੈ।
ਹੂੰ ਹੂੰ
ਹੂੰ ਦੇਖੋ ਗਲੇਸ਼ੀਅਰ ਖਤਮ ਹੁੰਦੇ ਜਾ ਰਹੇ ਆ, ਦੇਖੋ ਹਿਮਾਲਿਆ ਪਹਾੜ ਦੇ ਵਿੱਚ ਬਰਫ਼ ਪੈਣੀ ਜਿਹੜੀ ਆ ਉਹ ਘਟ ਘਟਦੀ ਜਾ ਰਹੀ ਹੈ, ਦੇਖੋ ਤੁਸੀਂ ਇਹ ਜੰਗਲ ਜਿਹੜੇ ਨੇ ਖਤਮ ਹੁੰਦੇ ਜਾ ਰਹੇ ਆ, ਦੇਖ ਲਓ ਇਸ ਤੋਂ ਪਹਿਲਾਂ ਇੱਕ ਵਾਰੀ।
ਹੂੰ
ਔਰ ਜ਼ਿਆਦਾ ਤੋਂ ਜ਼ਿਆਦਾ ਜਾ ਕੇ ਹੁਣ ਦੇਖੋ ਹੁੰਦਾ ਕੀ ਆ, ਆਪਾਂ ਲੁਧਿਆਣੇ 'ਚ ਰਹਿੰਦੇ ਹਾਂ, ਕਿੰਨੇ ਲੋਕ ਇੱਥੋਂ ਭੱਜ ਭੱਜ ਕੇ ਮਨਾਲੀ ਜਾਂਦੇ ਆ, ਕਿੰਨੇ ਲੋਕ ਭੱਜ ਭੱਜ ਕੇ ਹਿਮਾਚਲ, ਫੈਸ਼ਨ ਹੋ ਗਿਆ ਨਾ ਯਾਰ।
ਬਹੁਤ ਫੈਸ਼ਨ ਹੋ ਗਿਆ,
ਤੁਸੀਂ ਮਨਾਲੀ ਜਾ ਕੇ ਕਰਨਾ ਕੀ ਹੈ?
ਸਿਰਫ ਰੀਲਸ ਦਿਖਾਣੀਆਂ ਨੇ।
ਰੀਲਸ ਦਿਖਾਣੀ ਹੈ। ਹੈਂ, ਮੈਂ ਦੱਸਦਾ, ਮੈਂ ਕਈ ਵਾਰੀ ਮੈਂ ਸੋਚਦਾ ਹੁੰਦਾ ਕਿ ਮੈਂ ਬਹੁਤ ਘੁੰਮਿਆ ਹੋਇਆ, ਮੈਂ ਇੰਟਰਨੈਸ਼ਨਲ ਟਰੈਵਲਿੰਗ ਮੇਰੀ ਬਹੁਤ ਹੈ, ਤੇ ਤੁਸੀਂ ਅਮਰੀਕਾ ਜਾਓ ਜਾਂ ਕਿਤੇ ਵੀ ਜਾਓ, ਤੇ ਉਹ ਹੁਣ ਅਮਰੀਕਾ ਮੇਰੇ ਨਾਲ ਤੇ ਨਹੀਂ ਤੁਰਿਆ ਫਿਰਦਾ ਨਾ, ਉੱਥੇ ਹੀ ਰਹਿ ਗਿਆ ਨਾ। ਉਹ ਸਟੈਚੂ ਆਫ ਲਿਬਰਟੀ ਮੈਂ ਨਾਲ ਤੇ ਨਹੀਂ ਜੇਬ 'ਚ ਪਾ ਕੇ ਤੇ ਨਹੀਂ ਲੈਂਦੀ ਨਾ, ਉੱਥੇ ਹੀ ਹੈ ਨਾ।
ਹੂੰ ਹੂੰ
ਹੈਂ, ਤੇ ਜਦੋਂ ਤੁਸੀਂ ਦੇਖ ਲਿਆ ਇੱਕ ਵਾਰੀ, ਚਾਰਮ ਖਤਮ ਹੋ ਜਾਂਦਾ। ਹੂੰ ਤੇ ਉਹ ਕਹਿਣ ਦਾ ਮਤਲਬ ਇਹ ਆ ਕਿ
ਬਾਹਰਲੇ ਦੇਸ਼ ਤਾਂ ਬੰਦਾ ਇਹੀ ਸੋਚਦਾ ਮੈਂ ਅਸੀਂ ਇੱਕ ਵਾਰੀ ਜਾ ਆਏ ਹਾਂ, ਹੁਣ ਅਲੱਗ ਦੇਸ਼ 'ਚ ਜਾਵਾਂਗੇ।
ਉਹ ਮਤਲਬ ਲੋਕੀ ਐਵੇਂ ਸੋਚਦੇ ਆ ਕਿ ਮੈਂ ਅਮਰੀਕਾ ਜਾ ਰਿਹਾ, ਮੈਂ ਅਮਰੀਕਾ ਜਾ ਨਹੀਂ ਰਿਹਾ, ਮੈਂ ਅਮਰੀਕਾ ਜਿੱਤਣ ਜਾ ਰਿਹਾ।
ਹਾਂ ਹੂੰ
ਮੈਂ ਅਮਰੀਕਾ ਅੱਜ ਤੋਂ ਬਾਅਦ ਝੋਲੇ 'ਚ ਪਾ ਕੇ ਆਪਣੇ ਨਾਲ ਹੀ ਲੈ ਆਉਣਾ, ਹੂੰ ਮੈਂ ਯੂਰਪ ਆਪਣੇ ਪੈਰਿਸ ਐਫਲ ਟਾਵਰ ਉਹ ਮਤਲਬ ਆਪਣੇ ਸੂਟਕੇਸ 'ਚ ਬੰਦ ਕਰਕੇ ਇੱਥੇ ਲੈ ਆਉਣਾ।
ਹੂੰ
ਇੱਦਾਂ ਕੁਛ ਨਹੀਂ ਹੁੰਦਾ। ਆਪਣੇ ਮੁਲਕ ਇੰਨਾ ਸੁੰਦਰ ਹੈ, ਆਪਣਾ ਮੁਲਕ ਇੰਨਾ ਖੂਬਸੂਰਤ ਹੈ, ਇੱਥੇ ਹਰ ਚੀਜ਼ ਹੈ, ਇੱਥੇ ਜੰਨਤ ਹੈ। ਇੱਥੇ ਸਾਡੇ ਕੋਲ ਕਸ਼ਮੀਰ ਹੈ, ਸਾਡੇ ਕੋਲ ਇੱਥੇ ਊਟੀ ਹੈ, ਸਾਡੇ ਕੋਲ ਇੱਥੇ ਦਾਰਜੀਲਿੰਗ ਹੈ, ਸਾਡੇ ਕੋਲ ਇੱਥੇ ਕੋਹਿਮਾ ਹੈ। ਮਤਲਬ ਸਾਡੇ ਮੁਲਕ ਦੇ ਤਾਂ ਕੋਈ ਅੰਤ ਹੀ ਨਹੀਂ ਨਾ। ਜੇ ਕਿਸੇ ਨੇ ਡੈਜ਼ਰਟ ਡੈਜ਼ਰਟ ਟੂਰਿਜ਼ਮ ਕਰਨਾ ਹੈ ਤੇ ਜੈਸਲਮੇਰ ਜਾਓ ਨਾ।
ਜੈਸਲਮੇਰ ਜਾਓ।
ਹੂੰ ਤੇ ਉਹ ਮਤਲਬ ਥਾਰ ਵੀ ਬੋਲਦੇ ਆਪਾਂ। ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਕੋਲ ਹਰ ਚੀਜ਼ ਹੈ। ਪਹਾੜਾਂ ਦੇਖਣੀਆਂ ਤੁਸੀਂ, ਪਲੇਟਿਊ ਦੇਖਣੇ ਆ, ਪਲੇਟਿਊ ਦੇਖਣੇ ਤਾਂ ਦੱਖਣ 'ਚ ਜਾਓ ਨਾ। ਹੂੰ ਤੁਸੀਂ ਕੰਨਿਆ ਕੁਮਾਰੀ ਜਾਓ ਨਾ, ਕੰਨਿਆ ਕੁਮਾਰੀ ਜਾਓ, ਜਦੋਂ ਖੂਬਸੂਰਤੀ ਤੁਸੀਂ ਦੇਖਦੇ ਹੋ, ਤਿੰਨ ਸਮੁੰਦਰ ਮਿਲਦੇ ਆ, ਹੂੰ ਬੰਗਾਲ ਦੀ ਖਾੜੀ, ਅਰਬ ਸਾਗਰ ਹੈ ਤੇ ਹਿੰਦ ਮਹਾਸਾਗਰ।
ਹੂੰ ਹੂੰ ਹੂੰ
ਤਿੰਨਾਂ ਸਮੁੰਦਰਾਂ ਦੇ ਪਾਣੀ ਦਾ ਰੰਗ ਅਲੱਗ ਹੈ। ਤਿੰਨੇ ਰੰਗ ਅਲੱਗ ਹੋਣ ਦੇ ਬਾਵਜੂਦ ਸਮੁੰਦਰ ਆਪੋ 'ਚ ਰੰਗ ਤੱਕ ਨਹੀਂ ਮਿਲਦਾ ਉਹਨਾਂ ਦਾ, ਲਾਈਨਾਂ ਤੁਹਾਨੂੰ ਨਜ਼ਰ ਆਉਂਦੀਆਂ ਨੇ।
ਹੂੰ
ਤਿੰਨਾਂ ਸਮੁੰਦਰਾਂ ਦਾ ਪਾਣੀ ਇਕੱਠਾ, ਕੰਨਿਆ ਕੁਮਾਰੀ ਜਾ ਕੇ ਖੜ੍ਹ ਕੇ ਦੇਖੋ ਯਾਰ, ਕੁਦਰਤ ਨੇ ਇੰਨੇ ਨਜ਼ਾਰੇ ਦਿੱਤੇ ਆ ਸਾਨੂੰ, ਇੰਨੀਆਂ ਖੂਬਸੂਰਤੀਆਂ ਦਿੱਤੀਆਂ ਨੇ, ਤੇ ਉਹ ਤੁਸੀਂ ਭੱਜੇ ਫਿਰਦੇ ਹੋ ਕਦੀ ਇੱਧਰ ਕਦੀ ਉੱਧਰ। ਉਹ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਮੈਂ ਤਾਂ ਕਈ ਵਾਰੀ ਸੋਚਦਾ ਹੁੰਦਾ ਕਿ ਇੱਕ ਹੋੜ ਮੱਚੀ ਪਈ ਹੈ ਲੋਕਾਂ ਦੇ ਵਿੱਚ, ਇੱਕ ਦਿਖਾਵਾ ਦਿਖਾਵੇ ਵਾਲੀ ਜ਼ਿੰਦਗੀ। ਇਹ ਜ਼ਿੰਦਗੀ ਤੋਂ ਅਸੀਂ ਬਾਹਰ ਆਈਏ। ਇਹ ਸਾਡਾ ਇਹ ਜੰਨਤ ਬਣਾਈ ਸੀ ਕੁਦਰਤ ਨੇ ਨਾ। ਜਿਹੜਾ South East Asia, South East Asia ਦਾ ਮਤਲਬ ਹੈ ਕਿ ਅਫਗਾਨਿਸਤਾਨ ਦਾ ਵੀ ਇੱਕ ਵੱਡਾ ਹਿੱਸਾ, ਪਾਕਿਸਤਾਨ, ਇਹ ਇੰਡੀਆ, ਬੰਗਲਾਦੇਸ਼, ਇਹ ਜੋ ਇਲਾਕਾ ਹੈ ਨਾ, ਇਹ ਕੁਦਰਤ ਦਾ ਇੱਕ ਨਗੀਨਾ ਹੈ। ਬਹੁਤ ਦੁਨੀਆ ਦਾ ਸ਼ਾਇਦ ਸਭ ਤੋਂ ਖੂਬਸੂਰਤ ਇਲਾਕਾ ਇਹੋ ਹੀ ਹੈ। ਇੰਨੇ ਕੁ ਵਿੱਚ ਇੱਕ ਪ੍ਰਿਥਵੀ ਵਸੀ ਹੋਈ ਹੈ। ਤੇ ਅਸੀਂ ਆਪਣੀਆਂ ਚੀਜ਼ਾਂ ਨੂੰ, ਉਹ ਜਿਹੜੀ ਜ਼ਿੰਦਗੀ ਸੀ ਮੈਂ ਤੁਹਾਨੂੰ ਹੁਣੇ ਜ਼ਿਕਰ ਕੀਤਾ ਸੀ, ਜਦੋਂ ਇੱਕ ਸਾਈਕਲ ਹੁੰਦਾ ਸੀ ਤੇ ਉਹ ਚਾਰ ਘਰਾਂ ਦੇ ਲੋਕ ਉਹਨੂੰ ਹੀ ਇਸਤੇਮਾਲ ਕਰਦੇ ਹੁੰਦੇ ਸੀ। ਅਸਲੀ ਜ਼ਿੰਦਗੀ ਉਹ ਆ। ਹੁਣ ਮੈਂ ਦੱਸਦਾ ਕਿ ਇੱਕ ਗੋਆ ਦੇ ਵਿੱਚ ਇੱਕ ਰਚਨਾ ਬੀਚ, ਰਚਨਾ ਬੀਚ ਹੈ, ਉੱਥੇ ਤਾਂ ਫੋਰਨਰ ਲੋਕ ਜਾਂਦੇ ਆ ਜਾਂ ਅਮੀਰ ਲੋਕ ਜਾਂਦੇ ਹੈਂ।
ਹੂੰ ਹੂੰ ਹਾਂ, ਬਿਲਕੁਲ ਸਹੀ।
ਮੈਂ ਗਲਤੀ ਨਾਲ ਇੱਕ ਵਾਰੀ ਰਚਨਾ ਬੀਚ ਤੇ ਚਲਾ ਗਿਆ, ਹੂੰ ਤੇ ਮੈਂ ਜਾ ਕੇ ਦੇਖਿਆ ਉੱਥੇ ਝੋਪੜੀਆਂ ਬਣੀਆਂ ਹੋਈਆਂ, ਝੋਪੜੀਆਂ, ਵਰਚੁਅਲੀ ਝੋਪੜੀਆਂ।
ਹੂੰ ਅਮੀਰ ਲੋਕ ਦੁਨੀਆ ਦੇ।
ਅਮੀਰ ਲੋਕ ਜਾ ਕੇ ਝੋਪੜੀਆਂ 'ਚ ਰਹਿੰਦੇ ਨੇ। ਯਾਰ ਤੁਸੀਂ ਤਾਂ ਮਹਿਲਾਂ 'ਚ ਰਹਿੰਦੇ ਹੋ, ਤੁਹਾਡੇ ਕੋਲ ਤਾਂ ਵੱਡੇ ਵੱਡੇ ਮਹਿਲ ਨੇ, ਸ਼ਾਂਤੀ ਨਹੀਂ ਮਿਲਦੀ ਨਾ। ਸ਼ਾਂਤੀ ਤੁਹਾਨੂੰ ਝੋਪੜੀ 'ਚ ਹੀ ਮਿਲਣੀ। ਜੋ ਅਸਲੀ ਸੁੱਖ ਹੈ ਨਾ, ਜੋ ਮਨ ਦੇ ਅੰਦਰ ਹੈ, ਹੂੰ ਉਹ ਚੀਜ਼ ਜਿਹੜੀ ਆ, ਤੁਸੀਂ ਇੰਨੇ ਅਮੀਰ ਹੋਣ ਦੇ ਬਾਅਦ ਵੀ ਤੁਸੀਂ ਜਾ ਕੇ ਸ਼ਾਂਤੀ ਤੁਹਾਨੂੰ ਉਸ ਕਿਨਾਰੇ ਤੇ ਮਿਲਣੀ ਆ। ਇਸ ਕਰਕੇ ਇਹ ਹੈ ਕਿ ਮਨ ਨੂੰ ਅਸੀਂ ਕੰਟਰੋਲ ਕਰੀਏ, ਆਪਣੀਆਂ ਜ਼ਰੂਰਤਾਂ ਓਨੀਆਂ ਹੀ ਰੱਖੀਏ। ਕੋਈ ਲੋੜ ਨਹੀਂ ਆ ਘਰ ਦੇ ਵਿੱਚ ਪੰਜ ਪੰਜ ਮਹਿੰਗੀਆਂ ਮਹਿੰਗੀਆਂ ਗੱਡੀਆਂ ਖੜੀਆਂ ਕਰਨ ਦੀਆਂ। ਹੂੰ ਇਹ ਸਾਡਾ ਸਰਦਾ। ਦੇਖੋ, ਸਿੰਗਾਪੁਰ ਇੱਕ ਮੁਲਕ ਆ, ਸਿੰਗਾਪੁਰ ਦੀ ਸਰਕਾਰ ਨੇ ਇੱਕ ਸਿਆਣਪ ਕੀਤੀ, ਉਹਨੇ ਕਾਰਾਂ ਦੇ ਉੱਤੇ ਪ੍ਰੋਗਰੈਸਿਵ ਟੈਕਸਿੰਗ ਟੈਕਸੇਸ਼ਨ ਲਗਾਤੀ।
ਹੂੰ ਗੱਡੀ ਗੱਡੀ ਬਿਲਕੁਲ ਬਿਲਕੁਲ।
ਉੱਥੇ ਉੱਥੇ ਕਾਰਾਂ ਨਹੀਂ ਹੁੰਦੀਆਂ ਨਾ, ਔਰ ਦੁਨੀਆ ਦਾ ਸਭ ਤੋਂ ਅਮੀਰ ਮੁਲਕਾਂ ਚੋਂ ਇੱਕ ਮੁਲਕ ਆ।
ਹੂੰ ਲੋਕੀ ਟੂਰਿਜ਼ਮ ਸਾਰੇ ਇੱਥੇ ਜਿਹੜੇ ਇੰਡੀਆ ਦੇ ਨੇ ਲੋਕ ਉੱਥੇ ਘੁੰਮਣ ਜਾਂਦੇ ਸਪੈਸ਼ਲ।
ਘੁੰਮਣ ਜਾਂਦੇ ਆ ਨਾ, ਉੱਥੇ ਕਾਰਾਂ ਤੇ ਨਹੀਂ ਹੁੰਦੀਆਂ ਲੋਕਾਂ ਕੋਲ।
ਹਾਂ। ਹੂੰ
ਉੱਥੇ ਉੱਥੇ ਲੋਕਾਂ ਕੋਲ ਆਪਣੇ ਘਰ ਵੀ ਨਹੀਂ ਹੁੰਦੇ। ਘਰ ਵੀ ਅੱਸੀ ਪਰਸੈਂਟ ਲੋਕ ਜਿਹੜੇ ਨੇ ਸਟੇਟ ਹਾਊਸਸ ਜਿਹੜੇ ਗਵਰਨਮੈਂਟ ਦਿੰਦੀ ਹੈ ਘਰ ਰਹਿਣ ਵਾਸਤੇ, ਉਹ 'ਚ ਵੀਹ ਪਰਸੈਂਟ ਲੋਕ ਜਿਹੜੇ ਉਹਨਾਂ ਕੋਲ ਆਪਣੇ ਘਰ ਨੇ।
ਹੂੰ
ਤੇ ਕਹਿਣ ਦਾ ਮਤਲਬ ਇੰਨੇ ਅਮੀਰ ਲੋਕਾਂ ਦਾ ਐਟੀਟਿਊਡ ਇਹ ਹੈ ਕਿ ਜ਼ਿੰਦਗੀ ਸਾਦਗੀ ਨਾਲ ਜੀਂਦੇ। ਹੂੰ ਤੁਹਾਨੂੰ ਪਤਾ ਕਿ ਦੁਨੀਆ ਦੇ ਵਿੱਚ ਬਲੂ ਜ਼ੋਨ ਹੁੰਦੇ ਆ, ਪੰਜ ਬਲੂ ਜ਼ੋਨ ਨੇ ਦੁਨੀਆ ਦੇ ਵਿੱਚ, ਪੰਜ ਬਲੂ ਜ਼ੋਨ ਨੇ।
ਹੂੰ ਹੂੰ
ਹੂੰ ਉਹਦੇ 'ਚ ਬਹੁਤੇ ਤੇ ਸਕੈਂਡੀਨੇਵੀਅਨ ਕੰਟਰੀਜ਼ ਨੇ, ਨਾਰਵੇ ਹੋ ਗਿਆ, ਸਵੀਡਨ ਹੋ ਗਿਆ।
ਹੂੰ
ਹੂੰ ਉਹਨਾਂ ਚੋਂ ਛੇਵਾਂ ਜਿਹੜਾ ਬਲੂ ਜ਼ੋਨ ਬਣਦਾ ਜਾ ਰਿਹਾ ਉਹ ਸਿੰਗਾਪੁਰ ਹੈ। ਬਲੂ ਜ਼ੋਨ ਦਾ ਮਤਲਬ ਹੁੰਦਾ ਜਿੱਥੇ ਸੌ ਸਾਲ ਤੋਂ ਵੱਧ ਉਮਰ ਲੋਕ ਜੀਂਦੇ ਨੇ ਜੀਂਦੇ ਨੇ।
ਉਮਰ ਜਿੰਦੇ ਨੇ।
ਹੁਣ ਸੌ ਸਾਲ ਤੋਂ ਵੱਧ ਉਮਰ ਜਿਹੜਾ ਬੰਦਾ ਜੀਂਦਾ ਹੈ, ਉਹਨਾਂ ਨੇ ਆਪਣੀ ਜ਼ਰੂਰਤਾਂ ਘਟਾ ਲਈਆਂ, ਉਹਨਾਂ ਦੇ ਘਰਾਂ 'ਚ ਕਾਰਾਂ ਵੀ ਨਹੀਂ ਹੈਗੀਆਂ ਉਹਨਾਂ ਦੇ, ਉਹ ਸਾਦਗੀ 'ਚ ਜੀ। ਦੇਖੋ, ਅਮੀਰ ਬੰਦੇ ਸਾਦਗੀ ਵੱਲ ਨੂੰ ਆ ਰਹੇ। ਹੂੰ ਔਰ ਜਿਹੜੇ ਬੰਦੇ, ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਮੁਲਕ ਵਿੱਚ, ਹੂੰ ਦੇਖੋ, ਅਸੀਂ ਕੋਈ ਬਹੁਤ ਜ਼ਿਆਦਾ ਦਾ ਇੰਗਲੈਂਡ ਨੇ ਸਾਰੀ ਦੁਨੀਆ ਤੇ ਕਬਜ਼ਾ ਕੀਤਾ, ਅਸੀਂ ਤੇ ਕੀਤਾ ਨਹੀਂ ਕਿਤੇ ਨਾ।
ਹੂੰ
ਅਸੀਂ ਤੇ ਇਹ ਵੀ ਨਹੀਂ ਆਕੜ ਵੀ ਨਹੀਂ ਦਿਖਾ ਸਕਦੇ ਕਿ ਅਸੀਂ ਤੇ ਫਤਿਹ ਕਰ ਲਿਆ, ਰਸ਼ੀਆ ਫਤਿਹ ਕਰ ਲਿਆ, ਅਸੀਂ ਚਾਈਨਾ ਫਤਿਹ ਕਰ ਲਿਆ, ਇਹੋ ਜਿਹੀ ਕੋਈ ਆਕੜ ਵੀ ਨਹੀਂ ਦਿਖਾ। ਫਿਰ ਕਾਹਦਾ ਅਹੰਕਾਰ ਹੈ ਯਾਰ? ਆਪਣੇ ਮੁਲਕ ਦੇ ਵਿੱਚ ਕਹਿਣ ਦਾ ਮਤਲਬ ਤੁਸੀਂ ਵੱਡੇ ਵੱਡੇ ਮਕਾਨ ਚਾਹੀਦੇ ਤੁਹਾਨੂੰ ਰਹਿਣ ਵਾਸਤੇ, ਵੱਡੀ ਵੱਡੀਆਂ ਗੱਡੀਆਂ ਚਾਹੀਦੀਆਂ। ਇਹ ਚੀਜ਼ਾਂ ਅਲਟੀਮੇਟਲੀ ਕਾਰਬਨ ਐਮਿਸ਼ਨ ਨੂੰ ਜਨਮ ਦਿੰਦੀਆਂ ਨੇ। ਉਹ ਕਾਰਬਨ ਐਮਿਸ਼ਨਾਂ ਆਉਣਗੀਆਂ, ਇਹ ਕਲਾਊਡ ਬਸਟ ਹੋਣਗੇ, ਇਹ ਵੱਡੇ ਵੱਡੇ ਭਿਆਨਕ ਤੂਫਾਨ ਆਉਣਗੇ, ਤੂਫਾਨ ਵੀ ਆਉਣਗੇ। ਦੂਜਾ ਦੇਖੋ, ਮੌਸਮ ਵਿਭਾਗ ਦੀ ਮੈਂ ਗੱਲ ਉਦੋਂ ਮੈਂ ਸੁਣ ਰਿਹਾ ਸੀ ਇੱਕ ਦਿਨ, ਉਹਨਾਂ ਨੇ ਇੱਕ ਚੰਗੀ ਗੱਲ ਕੀਤੀ।
ਹੂੰ
ਪੰਜਾਬ ਦੇ ਮੌਸਮ ਵਿਭਾਗ ਦੇ ਜਿਹੜੇ ਚੀਫ ਨੇ ਉਹ ਗੱਲ ਕਰ ਰਹੇ ਸੀ, ਉਹ ਕਹਿੰਦੇ ਕਿ ਇਸ ਵਾਰ ਤਾਂ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਜਿਹੜੀ ਬਾਰਿਸ਼ ਹੈ ਉਹ ਮਤਲਬ ਗਲਤ ਪੈਟਰਨ ਤੇ ਹੋਈ ਹੈ। ਇਸ ਵਾਰ ਤੇ ਬਾਰਿਸ਼ ਜਿਹੜੀ ਹੈ ਕੰਟੀਨਿਊਸ ਹੋਈ ਹੈ, ਕੰਟੀਨਿਊਸ ਹੋਈ ਹੈ।
ਕੰਟੀਨਿਊ ਸੀ।
ਕੰਟੀਨਿਊਸ ਬਾਰਿਸ਼ ਦੇ ਵਿੱਚ ਤਾਂ ਕਲਾਊਡ ਬਸਟ ਹੋਣੇ ਨਹੀਂ ਚਾਹੀਦੇ।
ਹੂੰ
ਹੂੰ ਇਹ ਤਾਂ ਹੈ ਨਹੀਂ ਵੀ ਸਾਰੀ ਬਾਰਿਸ਼ ਇੱਕ ਵਾਰੀ ਹੋ ਗਈ। ਜਦੋਂ ਤੁਹਾਨੂੰ ਦੱਸਿਆ ਵੀ ਉੱਥੇ ਹੋਇਆ ਸੀ ਕੇਦਾਰਨਾਥ ਵਾਲਾ ਹਾਦਸਾ ਹੋਇਆ ਸੀ ਦੋ ਹਜ਼ਾਰ ਪੰਦਰਾਂ, ਇੱਕਦਮ ਦੋ ਹਜ਼ਾਰ ਪੰਦਰਾਂ 'ਚ ਹੋਇਆ ਸੀ ਨਾ, ਤੇ ਦੋ ਹਜ਼ਾਰ ਪੰਦਰਾਂ ਜਾਂ ਚੌਦਾਂ 'ਚ ਹੋਇਆ ਸੀ, ਹਾਂ ਜਦੋਂ ਵੀ ਹੋਇਆ ਸੀ।
ਕਾ ਹਾਂ ਵੀ ਇੱਕਦਮ ਇੱਕਦਮ ਹੀ ਸਾਰਾ। ਹੂੰ ਹੂੰ
ਉਹ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਤੇ ਇਹ ਵੀ ਨਹੀਂ ਹੋਇਆ ਵੀ ਇੱਥੇ ਇੱਕਦਮ ਬਾਰਿਸ਼ ਹੋਈ ਹੈ, ਬਾਰਿਸ਼ ਵੀ ਲਗਾਤਾਰ ਲਗਾਤਾਰ ਹੁੰਦੀ ਰਹੀ ਹੈ ਔਰ ਇਹਦੇ ਵਿੱਚ ਤਾਂ ਕੋਈ ਆਪਦਾ ਆਉਣੀ ਨਹੀਂ ਚਾਹੀਦੀ। ਇਹਦੇ ਬਾਵਜੂਦ ਸਾਡਾ ਅੱਧਾ ਅੱਧਿਓਂ ਵੱਧ ਪੰਜਾਬ ਡੁੱਬਿਆ ਪਿਆ। ਗੁਰਦਾਸਪੁਰ ਜ਼ਿਲ੍ਹੇ ਦਾ ਕੀ ਹਾਲ ਹੈ, ਫਿਰੋਜ਼ਪੁਰ ਜ਼ਿਲ੍ਹੇ ਦਾ ਕੀ ਹਾਲ ਹੈ, ਹੂੰ ਇੱਧਰ ਸੁਲਤਾਨਪੁਰ ਲੋਧੀ ਵੱਲ ਲੋਕਾਂ ਦਾ ਕੀ ਹਾਲ ਹੈ। ਬਹੁਤ ਜਗ੍ਹਾ ਦੇ ਵਿੱਚ, ਹੁਣ ਲੁਧਿਆਣੇ 'ਚ ਵੀ ਜਾਈਏ ਤੇ ਰਾਹੋਂ ਰੋਡ ਵੱਲ ਪਾਸੇ ਕੀ ਹਾਲ ਹੋ ਗਿਆ।
ਹੂੰ
ਹੂੰ ਤੇ ਉਹ ਇਸ ਕਰਕੇ ਇਹ ਹੈ ਕਿ ਜੇ ਇਹ ਤਾਂ ਕੋਈ ਵੱਡੀ ਆਪਦਾ ਆਈ ਵੀ ਨਹੀਂ ਤੇ ਸਾਡਾ ਅਸੀਂ ਫੇਰ ਸਾਡਾ ਇੰਨਾ ਬੁਰਾ ਹਾਲ ਹੈ।
ਹੂੰ
ਜੇ ਸੱਚੀ ਮੁੱਚੀ ਕੋਈ ਉਹੋ ਜਿਹੀ ਸੱਚੀ ਮੁੱਚੀ ਕੋਈ ਆਪਦਾ ਆ ਗਈ ਜਿਹਦੀਆਂ ਜਿਹਦੇ ਅੰਦੇਸੇ ਵਿਗਿਆਨਕ ਦੱਸ ਰਹੇ ਨੇ ਜਾਂ ਮੌਸਮ ਵਿਗਿਆਨੀ ਦੱਸ ਰਹੇ ਨੇ, ਤਾਂ ਫਿਰ ਕਿਵੇਂ ਅਸੀਂ ਕੋਪ ਕਰਾਂਗੇ? ਤੇ ਆਉਣ ਵਾਲਾ ਸਮਾਂ ਤੇ ਇਸ ਹਿਸਾਬ ਨਾਲ ਤਾਂ ਬਹੁਤ ਭਿਆਨਕ ਹੋਣ ਵਾਲਾ।
ਤੁਸੀਂ ਗਲੇਸ਼ੀਅਰ ਪਿਘਲਣ ਦੀ ਗੱਲ ਕੀਤੀ ਕਿ ਗਲੇਸ਼ੀਅਰ ਪਿਘਲਣ ਕਰਕੇ ਵੀ, ਕਿਉਂਕਿ ਗਲੇਸ਼ੀਅਰ ਪਿਘਲਣ ਦਾ ਸਿੱਧਾ ਕਾਰਨ ਗ੍ਰੀਨ ਹਾਊਸ ਇਫੈਕਟ ਦੇ ਨਾਲ ਹੈ, ਗਲੋਬਲ ਵਾਰਮਿੰਗ ਦੇ ਨਾਲ ਹੈ, ਜਿਹੜੀ ਉੱਥੇ ਗੱਡੀਆਂ 'ਚ ਜਾ ਰਹੀਆਂ ਜਾਂ ਹੋਰ ਵੀ ਕਿਸੇ ਕਿਸੇ ਤਰੀਕੇ ਹੋ ਰਿਹਾ ਸਭ ਕੁਝ ਇਹਦੇ ਨਾਲ, ਤੇ ਉਹਦੇ ਕਰਕੇ ਵੀ ਕਲਾਊਡ ਬਸਟ ਹੁੰਦੇ ਆ, ਬੱਦਲ ਫਟਦੇ ਆ ਉਹਦੇ ਕਰਕੇ।
ਉਹਦੇ 'ਚ ਹਵਾ 'ਚ ਮਾਇਸਚਰ ਵੱਧਦੀ ਹੈ, ਇਹ ਸਭ ਹਾਂ ਹਾਂ ਸਾਬਤ ਹੋ ਚੁੱਕਿਆ, ਕਿਉਂਕਿ ਜਦੋਂ ਹਾਂ ਸਾਬਤ ਹੋ ਚੁੱਕੀ ਇਹ ਗੱਲ ਸਾਬਤ।
ਗਲੇਸ਼ੀਅਰ ਇਹ ਸਾਬਤ ਹੈ।